ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਨੂੰ ਕਮੇਟੀ ਬਣਾਈ ਗਈ ਸੀ ਅਤੇ ਸਾਡੀ ਜਿਹੜੀ ਜ਼ਿੰਮੇਵਾਰੀ ਲਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਭਰਤੀ ਕਰਨ ਦੀ, ਜਿਸ ਦਾ ਕਾਰਜ ਅਠਾਰਾਂ ਮਾਰਚ ਨੂੰ ਸ਼ੁਰੂ ਕੀਤਾ ਗਿਆ ਸੀ। ਤਕਰੀਬਨ ਅੱਜ ਦੋ ਮਹੀਨੇ ਹੋ ਗਏ ਨੇ ਅਤੇ ਬਹੁਤ ਵਧੀਆ ਜਿਹੜਾ ਇਹ ਭਰਤੀ ਦਾ ਕੰਮ ਚੱਲ ਰਿਹਾ। ਤਕਰੀਬਨ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਹਲਕੇ ਦੇ ਵਿੱਚ ਜਿਹੜੀ ਭਰਤੀ ਦਾ ਕੰਮ ਚੱਲ ਰਿਹਾ ਅਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਬਹੁਤ ਜੋਸ਼ ਹੈ ਅਤੇ ਸਾਰੇ ਸਾਡੇ ਵਰਕਰ ਨੇ ਜਿਹੜੇ ਪੂਰੀ ਮਿਹਨਤ ਦੇ ਨਾਲ, ਲਗਨ ਦੇ ਨਾਲ ਇਹ ਭਰਤੀ ਨੂੰ ਜਿਹੜਾ ਪ੍ਰਕਿਰਿਆ ਨੂੰ ਨੇਪਰੇ ਚਾੜ੍ਹ ਰਹੇ ਨੇ ਅਤੇ ਇਹਦੇ ਵਿੱਚ ਬੜੀ ਪਾਰਦਰਸ਼ੀ ਢੰਗ ਨਾਲ ਇਹ ਭਰਤੀ ਹੋ ਰਹੀ ਆ। ਹਰੇਕ ਮੈਂਬਰ ਦਾ ਨਾਮ, ਐਡਰੈਸ, ਫੋਨ ਨੰਬਰ ਅਤੇ ਨਾਲ ਆਧਾਰ ਕਾਰਡ ਨੰਬਰ ਆ ਜਿਹੜਾ ਉਹ ਜਿਹੜਾ ਫਾਰਮ ਭਰੇ ਜਾ ਰਹੇ ਉਹਦੇ ਉੱਪਰ ਸਾਰਾ ਕੁਝ ਹੀ ਪਾਇਆ ਜਾ ਰਿਹਾ, ਤਾਂ ਜੋ ਇਹ ਕੱਲ੍ਹ ਨੂੰ ਕਿਤੇ ਪੜਤਾਲ ਵੀ ਹੁੰਦੀ ਹੈ ਤਾਂ ਪਾਇਆ ਜਾਵੇ ਵੀ ਕਿ ਹਰੇਕ ਮੈਂਬਰ ਦੀ ਸਹਿਮਤੀ ਦੇ ਨਾਲ ਉਹਦੀ ਹਾਜ਼ਰੀ ਦੇ ਵਿੱਚ ਇਹ ਭਰਤੀ ਹੋਈ ਆ। ਸੋ ਹੁਣ ਵਿਦੇਸ਼ਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਲੋਕਾਂ 'ਚ ਉਤਸ਼ਾਹ ਵਾ ਮੈਂਬਰ ਬਣਨ ਦੇ ਲਈ। ਸਾਡੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਹੁਣੇ ਇੰਗਲੈਂਡ, ਕੈਨੇਡਾ ਤੇ ਅਮਰੀਕਾ ਜਾ ਕੇ ਵੀ ਆਏ ਨੇ ਤੇ ਲੋਕਾਂ ਦੀ ਬਹੁਤ ਵੱਡੀ ਮੰਗ ਸੀਗੀ ਤੇ ਉਸ ਮੰਗ ਨੂੰ ਮੁੱਖ ਰੱਖਦਿਆਂ ਅੱਜ ਜਿਹੜੀ ਆਨਲਾਈਨ ਭਰਤੀ ਆ ਉਹ ਖਾਸ ਤੌਰ ਤੇ ਬਾਹਰਲੀਆਂ ਕੰਟਰੀਜ਼ ਦੇ ਲਈ, ਬਾਹਰਲੇ ਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਬੈਠੇ ਨੇ ਉਹਨਾਂ ਦੇ ਲਈ ਜਿਹੜੀ ਅੱਜ ਇਹ ਸ਼ੁਰੂਆਤ ਕਰਨ ਜਾ ਰਹੇ ਆ, ਤਾਂ ਜੋ ਉੱਥੇ ਬੈਠ ਕੇ ਹੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣ ਸਕਣ ਅਤੇ ਆਪਣਾ ਉੱਥੋਂ ਦਾ ਐਡਰੈਸ, ਇੱਥੋਂ ਦੇ ਆਪਣੇ ਪੁਰਾਣੇ ਪਿੰਡ ਬਾਰੇ, ਪੰਜਾਬ ਦੇ ਵਿੱਚ ਉਹਨਾਂ ਦਾ ਜੋ ਵੀ ਐਡਰੈਸ ਆ ਉਹ ਸਾਰੀ ਉਹਦੇ ਵਿੱਚ ਜਾਣਕਾਰੀ ਦੇ ਸਕਣ ਅਤੇ ਨਾਲ ਕੋਈ ਵੀ ਆਪਣਾ ਜਿਹੜੀ ਆਈਡੀ ਹੈਗੀ ਆ, ਚਾਹੇ ਕੋਈ ਵੀ ਆਈਡੀ ਆ ਉਹਨਾਂ ਦੇ ਕੋਲੇ, ਚਾਹੇ ਆਧਾਰ ਕਾਰਡ ਹੈ ਕਿਸੇ ਕੋਲੇ, ਚਾਹੇ ਪਾਸਪੋਰਟ ਦਾ ਨੰਬਰ ਹੈ, ਚਾਹੇ ਲਾਇਸੈਂਸ ਹੈ, ਜੋ ਵੀ ਆਈਡੀ ਆ ਉਹਦੇ ਵਿੱਚ ਪਾ ਕੇ ਸਿਰਫ ਇਸ ਗੱਲ ਲਈ ਕਿ ਇਹ ਹੋਵੇ ਕਿ ਭਰਤੀ ਸਹੀ ਆ, ਸੋ ਇਹਦੇ ਮੈਂਬਰ ਬਣ ਸਕਦੇ ਨੇ। ਸੋ ਇਸ ਲਈ ਸਾਨੂੰ ਜਿਹੜੀ ਇਹ ਜਦੋਂ ਸੇਵਾ ਲੱਗੀ ਆ ਦੋ ਦਸੰਬਰ ਨੂੰ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਬੇਸ਼ੱਕ ਹਜੇ ਦੋ ਮਹੀਨੇ ਹੋਏ ਨੇ ਸ਼ੁਰੂ ਕੀਤੇ ਨੂੰ, ਲੇਕਿਨ ਸਾਡੀ ਕੋਸ਼ਿਸ਼ ਆ ਕਿ ਅਸੀਂ ਵਿਦ ਇਨ ਟਾਈਮ ਵੀ ਅਠਾਰਾਂ ਜੂਨ ਤੱਕ ਅਸੀਂ ਇਹ ਸਾਰਾ ਕੰਮ ਜਿਹੜਾ ਮੁਕੰਮਲ ਕਰ ਲਈਏ, ਕਿਉਂਕਿ ਜੂਨ ਦਾ ਜਿਹੜਾ ਪਹਿਲਾ ਹਫ਼ਤਾ ਉਹ ਜਿਹੜਾ ਘੱਲੂਘਾਰੇ ਦਾ ਜਿਹੜਾ ਹਫ਼ਤਾ ਉਹਦੇ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਭਰਤੀ ਦਾ ਕੰਮ ਨਹੀਂ ਕਰਨਾ। ਸੋ ਸਾਡੀ ਕੋਸ਼ਿਸ਼ ਆ ਵੀ ਸਾਡੇ ਜਿਹੜੇ ਵੀ ਪ੍ਰੋਗਰਾਮ ਨੇ ਉਹ ਵੀ ਮਈ ਦੇ ਮਹੀਨੇ ਦੇ ਵਿੱਚ ਹੀ ਸਾਰੇ ਜਿਹੜੇ ਮੁਕੰਮਲ ਹੋ ਜਾਣ, ਤਾਂ ਜੋ ਇਹ ਜਿਹੜੀ ਜਲਦੀ ਤੋਂ ਜਲਦੀ ਜਿਹੜੇ ਸਾਡੇ ਜਿੰਨੇ ਵੀ ਫਾਰਮ ਸਾਡੇ ਗਏ ਨੇ ਉਹ ਵੀ ਸਾਡੀ ਬੇਨਤੀ ਹੈ ਸਾਰਿਆਂ ਨੂੰ ਕਿ ਪੰਦਰਾਂ ਜੂਨ ਤੋਂ ਪਹਿਲਾਂ ਪਹਿਲਾਂ ਸਾਰੀ ਜਿਹੜੀ ਵਾਪਸੀ ਹੈਗੀ ਆ ਉਹ ਮੈਂਬਰਸ਼ਿਪ ਕੱਟ ਕੇ ਜਿਹੜੀਆਂ ਕਾਪੀਆਂ ਨੇ ਵਾਪਸ ਨੇ ਜਿਹੜੀਆਂ ਉਹ ਜਮ੍ਹਾਂ ਕਰਵਾ ਦਿੱਤੀਆਂ ਜਾਣ। ਸੋ ਇਹ ਵੀ ਸਾਰਿਆਂ ਨੂੰ ਹੀ, ਸਾਡੇ ਜਿੰਨੇ ਵੀ ਸਾਡੇ ਭਰਤੀ ਕਰ ਰਹੇ ਨੇ ਵਰਕਰ ਸਾਹਿਬਾਨ, ਉਹਨਾਂ ਸਾਰਿਆਂ ਨੂੰ ਹੀ ਅਪੀਲ ਕਰਦੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਇਹ ਸਾਰੀ ਭਰਤੀ ਕਰਕੇ ਅਤੇ ਪੰਦਰਾਂ ਜੂਨ ਤੱਕ ਇਹ ਸਾਰੀ ਜਿਹੜੀਆਂ ਕਾਪੀਆਂ ਹੈਗੀਆਂ ਉਹ ਜਮ੍ਹਾਂ ਕਰਵਾ ਦਿੱਤੀਆਂ ਜਾਣ। ਸੋ ਇਸ ਲਈ ਮੈਂ ਸਾਰੇ ਹੀ ਉਹਨਾਂ ਮੈਂਬਰਾਂ ਦਾ ਧੰਨਵਾਦ ਕਰਦਾ ਜੋ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇਸ ਭਰਤੀ ਦੇ ਰਾਹੀਂ ਮੈਂਬਰ ਬਣੇ ਨੇ, ਅਤੇ ਹੋਰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੋ, ਤਾਂ ਜੋ ਅਸੀਂ ਇਸ ਪਾਰਟੀ ਨੂੰ ਦੁਬਾਰਾ ਪੁਨਰ ਸੁਰਜੀਤ ਕਰਕੇ ਅਤੇ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਅਤੇ ਪੰਜਾਬ ਦੀ ਜਿਹੜੀ ਅਗਵਾਈ ਕਰ ਸਕੇ। ਅਤੇ ਇਹਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਥੋੜੇ ਦਿਨਾਂ ਦੇ ਅੰਦਰ ਹੀ ਜਿਹੜੀ ਦੂਜੇ ਦੂਜੀਆਂ ਸਟੇਟਾਂ ਨੇ ਜਿਹੜੀਆਂ, ਉਹਦੇ ਵਿੱਚ ਵੀ ਜਿਹੜੀ ਆਨਲਾਈਨ ਜਿਹੜੀ ਭਰਤੀ ਹੈਗੀ, ਅਸੀਂ ਫੋਰਨ ਕੰਟਰੀਜ਼ ਤੋਂ ਬਾਅਦ ਦੂਜੇ ਸੂਬਿਆਂ ਦੇ ਵਿੱਚ ਵੀ ਕਰਾਂਗੇ, ਅਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਜਿਹੜੀ ਆਨਲਾਈਨ ਜਿਹੜੇ ਜਿੱਥੇ ਤੱਕ ਨਹੀਂ ਪਹੁੰਚ ਸਕਦੀ ਲੋਕਾਂ ਤੱਕ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਨਲਾਈਨ ਭਰਤੀ ਹੈ ਪੰਜਾਬ ਦੇ ਵਿੱਚ ਵੀ ਜਿਹੜੀ ਸ਼ੁਰੂ ਕੀਤੀ ਜਾਊਗੀ। ਸੋ ਇਸ ਲਈ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਜੀ।